ਅੱਜ ਉਸਤਾਦ ਸਰਦਾਰ ਮਾਣਕ ਸਿੰਘ ਹੋਰਾਂ ਨੇ ਆਪਣੀ ਜਿਹੜੀ ਦਫ ਦੀ ਪੱਗ ਆ, ਉਹ ਸਾਡੇ ਵੀਰ ਗੁਰਸੇਵਕ ਸਿੰਘ ਬੱਬਲ ਸਿੰਘੋਵਾਲ ਵਾਲਿਆਂ ਨੂੰ ਦੇ ਦਿੱਤੀ ਹੈ। ਉਹਦੀ ਸਾਰੀ ਦੇਖ ਰੇਖ ਤੇ ਜ਼ਿੰਮੇਵਾਰੀ ਉਸਤਾਦ ਹੋਰਾਂ ਦੇ ਵੱਲੋਂ ਬੱਬਲ ਭਾ ਨੂੰ ਦੇ ਦਿੱਤੀ ਗਈ ਹੈ।
ਮੈਂ ਉਸਤਾਦ ਬੱਬਲ ਸਿੰਘੋਵਾਲ, ਸਰਪ੍ਰਸਤ ਉਸਤਾਦ ਮਾਣਕ ਸਿੰਘ ਪਾਰਟੀ, ਕਲੀਅਰ ਕਰਨਾ ਚਾਹੁੰਦੇ ਹਾਂ ਰਮੀ ਭਾਈ ਨਾਲ, ਕਿਉਂਕਿ ਉਹ ਸਾਡੇ ਸੀਨੀਅਰ ਨੇ, ਅਸੀਂ ਉਹਨਾਂ ਨਾਲ ਕਲੀਅਰ ਕਰਾਂਗੇ। ਦੋ ਹਜ਼ਾਰ ਚੌਦਾਂ ਚ ਪੰਜੀ ਦਸੰਬਰ ਨੂੰ ਮੈਂ ਦੁਬਈ ਗਿਆ ਜੀ। ਦੋ ਹਜ਼ਾਰ ਪੰਦਰਾਂ ਵਿੱਚ ਉਸਤਾਦ ਮਾਣਕ ਸਿੰਘ ਨੂੰ ਮੈਂ ਮਿਲਿਆ ਤੇ ਉਸ ਤੋਂ ਬਾਅਦ ਉਹਨਾਂ ਨਾਲ ਮੈਂ ਉਸਤਾਦੀ ਸ਼ਾਗਿਰਦੀ ਕੀਤੀ ਹੈ ਸ਼ਾਗਿਰਦੀ ਕੀਤੀ ਹੈ। ਮੈਂ ਉਹਨਾਂ ਦਾ ਪਹਿਲਾ ਸ਼ਾਗਿਰਦ ਆ ਜੀ ਲੜੀ ਤੋਂ, ਇਹਨਾਂ ਤੋਂ ਲੜੀ ਸਟਾਰਟ ਹੁੰਦੀ। ਜੱਗੀ ਭਾਜੀ ਨੂੰ ਉਹਨਾਂ ਨਾਲ ਮਿਲਾਇਆ, ਜੋ ਕਿ ਉਸ ਟਾਈਮ ਬਹੁਤ ਸੀਨੀਅਰ ਸੀਗੇ ਸਾਡੇ ਨਾਲੋਂ। ਤੇ ਪਿੱਛੇ ਦੋ ਹਜ਼ਾਰ ਵੀਹ ਤੱਕ ਮੈਂ ਮਾਣਕ ਸਿੰਘ ਨਾਲ ਕਿੱਦਾਂ ਰਿਹਾ, ਇਹ ਮੈਨੂੰ ਪਤਾ। ਜੋ ਵੀ ਉਸਤਾਦੀ ਸ਼ਾਗਿਰਦੀਆਂ ਹੁੰਦੀਆਂ ਰਹੀਆਂ, ਉਸਤਾਦ ਮਾਣਕ ਸਿੰਘ ਪਹਿਲਾਂ ਮੇਰੇ ਨਾਲ ਡਿਸਕਸ ਹੁੰਦਾ ਸੀ, ਫੇਰ ਹੀ ਅੱਗੇ ਜਾ ਕੇ ਕੋਈ ਸ਼ਾਗਿਰਦ ਜਾਂ ਉਸਤਾਦ ਹੁੰਦਾ ਸੀਗਾ। ਤੁਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਉਸਤਾਦੀ ਸ਼ਾਗਿਰਦੀ ਕੀਤੀ ਸੀਗੀ ਉਸਤਾਦ ਮਾਣਕ ਸਿੰਘ ਦੀ, ਠੀਕ ਆ ਜੀ। ਤੁਸੀਂ ਮੈਨੂੰ ਇੱਕ ਜਵਾਬ ਦਿਓ ਕਿ ਤੁਸੀਂ ਉਸ ਦਿਨ ਹੀ ਚੈਂਪੀਅਨ ਬਣ ਗਏ ਸੀਗੇ?
ਹੈਪੀ ਸਿੰਘ ਨੇ ਰਮੀ ਦੇ ਘਰ ਜਾ ਕੇ ਮੇਰੀ ਗੱਲ ਕਰਾਈ, ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਇਹ ਰਿੰਕੂ, ਹੈਪੀ ਜੋਈ ਵਾਲਾ, ਮੰਨਾ, ਰਮੀ ਉਸਤਾਦ ਸਨ, ਜਿਨ੍ਹਾਂ ਨੇ ਜਿਹੜੇ ਅਲਫਾਜ਼ ਬੋਲੇ ਨੇ। ਮੁੰਡੇ ਪੱਪਲ ਗਰੁੱਪ ਨੇ ਕੋਈ ਬਾਜ਼ੀ ਦੀ ਗੱਲ ਨਹੀਂ ਕੀਤੀ। ਜਿਹੜਾ ਰਿੰਕੂ, ਮੰਨਾ, ਰਮੀ, ਹੈਪੀ ਜੋਈ ਵਾਲਿਆਂ ਨੇ ਬਾਰ-ਬਾਰ ਕਿਹਾ ਜੀ ਇਹ ਮਾਣਕ ਸਿੰਘ ਦੇ ਗਰੁੱਪ ਦੀਆਂ ਪੱਗਾਂ ਛੱਡਣ। ਮੈਨੂੰ ਇਸ ਗੱਲ ਦੀ ਸ਼ਰਮ ਆਈ ਕਿ ਇਸ ਗਰੁੱਪ ਨੇ ਮੇਰੀ ਵੀ ਇੱਜ਼ਤ ਦਾ ਖਿਆਲ ਨਹੀਂ ਰੱਖਿਆ, ਇਹਨਾਂ ਪੱਪਲ ਨੂੰ ਜਾਂ ਉਹਨੂੰ ਆਵਾਜ਼ ਨਹੀਂ ਦਿੱਤੀ, ਇਹਨਾਂ ਡਾਇਰੈਕਟ ਮੈਨੂੰ ਦਿੱਤੀ ਕਿ ਮੈਂ ਇੱਥੇ ਸੋਚਣ ਤੇ ਮਜਬੂਰ ਹੋ ਗਿਆ। ਲਿਹਾਜ਼ਾ ਮੈਂ ਫੈਸਲਾ ਕੀਤਾ ਕਿ ਉਹ ਮਾਣਕ ਸਿੰਘ ਦੀ ਪੱਗ ਜਾਂ ਪੱਪਲ ਪੱਗ ਪੱਗਾਂ ਖਿਲਾਫ ਤਾਂ ਕਿਉਂ ਛੱਡਣ, ਉਹ ਤੇ ਡਾਇਰੈਕਟ ਪੱਗਾਂ ਉਹਨਾਂ ਕੋਲ ਆਈਆਂ ਨੇ। ਪਾਰਟੀ ਦਾ ਸਰਬਰਾਹ ਹੋਣ ਦੇ ਨਾਤੇ ਮੈਂ ਇਸ ਗਰੁੱਪ ਦੀਆਂ ਸਾਰੀਆਂ ਪੱਗਾਂ ਕੈਂਸਲ ਕਰਨਾ ਤੇ ਹੈਪੀ ਨਾਲ ਪੱਪਲ ਨਾਲ ਬਹਿ ਕੇ ਸ਼ੌਕ ਕਰ ਤੈਅ ਕਰ ਸਕਦੇ ਨੇ, ਇਹ ਤੁਹਾਡੀ ਮਰਜ਼ੀ, ਕਿਉਂਕਿ ਪਹਿਲ ਤੁਸੀਂ ਕੀਤੀ।
ਮੈਂ ਉਸਤਾਦ ਬੱਬਲ ਸਿੰਘੋਵਾਲ, ਸਰਪ੍ਰਸਤ ਉਸਤਾਦ ਮਾਣਕ ਸਿੰਘ ਪਾਰਟੀ। ਹਾਂਜੀ ਵੀਰ ਜੀ, ਅਸੀਂ ਫਿਰ ਇਕੱਠੇ ਹੋਏ ਹਾਂ, ਜਿਹੜੀ ਕਿ ਪਿੱਛੇ ਜਿਹੇ ਇੱਕ ਵੀਡੀਓ ਰਮੀ ਭਾਜੀ ਉਹਨਾਂ ਅਪਲੋਡ ਕੀਤੀ ਆ, ਉਹਨਾਂ ਦਾ ਜਵਾਬ ਦੇਣ ਵਾਸਤੇ। ਤੇ ਇਹ ਸਾਡੇ ਹੈਪੀ ਭਾਜੀ ਬਟਾਲੇ ਤੋਂ, ਫਿਰ ਆਪਣੇ ਰਿੰਕੂ ਭਾਜੀ, ਆਪਣਾ ਕੁਨਾਲ ਵੀਰ ਆ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਹਰਦਾਨਾ ਤੋਂ ਆਪਣੇ ਸ਼ਾਗਿਰਦ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਆਪਾਂ ਦੋ ਚਾਰ ਗੱਲਾਂ ਉਹਨਾਂ ਨਾਲ ਕਲੀਅਰ ਕਰਨਾ ਚਾਹੁੰਦੇ ਹਾਂ ਰਮੀ ਭਾਈ ਨਾਲ, ਕਿਉਂਕਿ ਉਹ ਸਾਡੇ ਸੀਨੀਅਰ ਨੇ, ਅਸੀਂ ਉਹਨਾਂ ਨਾਲ ਕਲੀਅਰ ਕਰਾਂਗੇ। ਤੇ ਰਮੀ ਭਾਜੀ, ਤੁਸੀਂ ਕਹਿੰਦੇ ਜੇ ਕਿ ਮੈਂ ਮਾਣਕ ਸਿੰਘ ਪਾਰਟੀ ਦਾ ਪਹਿਲਾ ਉਸਤਾਦ ਹਾਂ। ਹਾਂਜੀ, ਠੀਕ ਹੈ ਜੀ, ਤੁਸੀਂ ਉਸਤਾਦ ਮਾਣਕ ਸਿੰਘ ਪਾਰਟੀ ਦੇ ਪਹਿਲੇ ਉਸਤਾਦ ਜੀ, ਪਰ ਤੁਸੀਂ ਇਹ ਨਹੀਂ ਦੱਸਿਆ ਕਿ ਤੁਸੀਂ ਮਾਣਕ ਸਿੰਘ ਪਾਰਟੀ ਨੂੰ ਮਿਲੇ। ਚਲੋ ਜੱਗੀ ਭਾ ਦੇ ਥਰੂ, ਜੱਗੀ ਭਾ ਦੇ ਥਰੂ ਮਿਲਿਆ ਸੀਗਾ ਮਾਣਕ ਸਿੰਘ ਨੂੰ। ਦੋ ਹਜ਼ਾਰ ਚੌਦਾਂ ਚ ਪੰਜੀ ਦਸੰਬਰ ਨੂੰ ਮੈਂ ਦੁਬਈ ਗਿਆ ਜੀ। ਦੋ ਹਜ਼ਾਰ ਪੰਦਰਾਂ ਵਿੱਚ ਉਸਤਾਦ ਮਾਣਕ ਸਿੰਘ ਨੂੰ ਮੈਂ ਮਿਲਿਆ ਤੇ ਉਸ ਤੋਂ ਬਾਅਦ ਉਹਨਾਂ ਨਾਲ ਮੈਂ ਉਸਤਾਦੀ ਸ਼ਾਗਿਰਦੀ ਕੀਤੀ ਹੈ, ਸ਼ਾਗਿਰਦੀ ਕੀਤੀ ਹੈ। ਮੈਂ ਉਹਨਾਂ ਦਾ ਪਹਿਲਾ ਸ਼ਾਗਿਰਦ ਆ ਜੀ ਲੜੀ ਤੋਂ, ਇਹਨਾਂ ਤੋਂ ਲੜੀ ਸਟਾਰਟ ਹੁੰਦੀ ਆ। ਉਸ ਤੋਂ ਬਾਅਦ ਉਹਨਾਂ ਮੈਨੂੰ ਕਿਹਾ ਕਿ ਹਾਂ ਕਿ ਤੁਹਾਡੇ ਇੰਡੀਆ ਵਿੱਚ ਕਿਹੜੇ ਨੇ ਸੱਜਣ ਯਾਰ ਦੋਸਤ ਹੈ, ਤੇ ਆਪਾਂ ਜੱਗੀ ਭਾਜੀ ਨੂੰ ਉਹਨਾਂ ਨਾਲ ਮਿਲਾਇਆ, ਜੋ ਕਿ ਉਸ ਟਾਈਮ ਬਹੁਤ ਸੀਨੀਅਰ ਸੀਗੇ ਸਾਡੇ ਨਾਲੋਂ। ਤੇ ਹੌਲੀ ਹੌਲੀ ਸਾਰੀ ਲੜੀ ਤੁਰਦੀ ਰਹੀ। ਤੁਸੀਂ ਵੀ ਸ਼ਾਗਿਰਦ ਹੋਏ, ਉਸਤਾਦ ਹੋਏ, ਹੈਪੀ ਭਾਜੀ, ਜਿੰਨੇ ਵੀ ਆਪਣੇ ਵੀਰ ਮੰਨਾ ਵੀ, ਸਾਰੇ ਲੜੀ ਵਿੱਚ ਜੁੜਦੇ ਗਏ। ਪਰ ਮੇਨ ਮੁੱਦਾ ਇਹ ਆ ਕਿ ਪਿੱਛੇ ਦੋ ਹਜ਼ਾਰ ਵੀਹ ਤੱਕ ਮੈਂ ਮਾਣਕ ਸਿੰਘ ਨਾਲ ਕਿੱਦਾਂ ਰਿਹਾ ਇਹ ਮੈਨੂੰ ਪਤਾ। ਜੋ ਵੀ ਉਸਤਾਦੀ ਸ਼ਾਗਿਰਦੀਆਂ ਹੁੰਦੀਆਂ ਰਹੀਆਂ, ਉਸਤਾਦ ਮਾਣਕ ਸਿੰਘ ਪਹਿਲਾਂ ਮੇਰੇ ਨਾਲ ਡਿਸਕਸ ਹੁੰਦਾ ਸੀ, ਫੇਰ ਹੀ ਅੱਗੇ ਜਾ ਕੇ ਕੋਈ ਸ਼ਾਗਿਰਦ ਜਾਂ ਉਸਤਾਦ ਹੁੰਦਾ ਸੀਗਾ। ਤੇ ਬਾਕੀ ਜੋ ਗੱਲਾਂ ਨੇ ਤੁਸੀਂ ਵੀ ਕਹੀਆਂ ਨੇ। ਬਾਕੀ ਦੂਸਰੇ ਮੁੱਦੇ ਤੇ ਆ ਜਾਈਏ ਬਾਜ਼ੀਆਂ ਦੇ। ਤੁਸੀਂ ਉਸਤਾਦ ਜੀ ਮੈਨੂੰ ਬਾਜ਼ੀਆਂ ਵੱਲੋਂ ਕਿਹਾ ਵਾ, ਖੁਦ ਕਿਹਾ ਵਾ, ਤੁਹਾਡੀਆਂ ਰਿਕਾਰਡਿੰਗਾਂ ਮੌਜੂਦ ਨੇ। ਮੈਨੂੰ ਵੀ ਤੁਸੀਂ ਕਿਹਾ ਵਾ, ਬਾਜਵਾ ਉਸਤਾਦ ਨੂੰ ਵੀ ਕਿਹਾ ਵਾ ਮੈਨੂੰ ਬਾਜ਼ੀਆਂ ਵਾਸਤੇ। ਇਹ ਤੁਸੀਂ ਆਪਣਾ ਚੈੱਕ ਕਰੋ ਜੀ ਡਾਟਾ ਜ਼ਰੂਰ ਕਿ ਤੁਸੀਂ ਮੈਨੂੰ ਆਪ ਖੁਦ ਆਵਾਜ਼ ਦਿੱਤੀ ਆ ਬਾਜ਼ੀਆਂ ਲਈ, ਠੀਕ ਆ ਜੀ। ਤੇ ਇੱਕ ਹੋਰ ਮੁੱਦਾ ਵਾ ਕਿ ਇਹ ਕੰਟਰੋਵਰਸੀ ਤੁਰੀ ਕਿੱਥੋਂ? ਜਦੋਂ ਆਪਾਂ ਐਰਕਾ ਤੁਸੀਂ ਸਾਰੇ ਕੱਪ ਵਿਨ ਕੀਤੇ ਨੇ, ਬਹੁਤ ਵਧੀਆ ਡਾਰਾ ਕਰਾਈਆਂ ਤੁਸੀਂ, ਬਹੁਤ ਵਧੀਆ ਤੁਹਾਡਾ ਸ਼ੌਂਕ ਹੋਇਆ ਵਾ, ਚੈਂਪੀਅਨ ਜੇ ਤੁਸੀਂ ਇਸ ਟਾਈਮ। ਤੇ ਅਸੀਂ ਤਿੰਨ ਵੀਰ ਉਸਤਾਦ ਬਾਜਵੇ ਦੇ ਕਹਿਣ ਦੇ ਉੱਤੇ, ਹੈਪੀ ਭਾਜੀ ਵੀ, ਰਿੰਕੂ ਵੀਰ ਵੀ, ਅਸੀਂ ਤੁਹਾਡੇ ਘਰ ਗਏ ਹਾਂ। ਜੇਕਰ ਇਸ ਗੱਲ ਵਿੱਚ ਕੋਈ ਝੂਠ ਹੋਵੇ ਤਾਂ ਕੋਈ ਗੱਲ ਨਹੀਂ, ਤੁਸੀਂ ਬਾਬਾ ਬੁੱਢਾ ਸਾਹਿਬ ਨੂੰ ਮੰਨਦੇ ਜੇ ਤਾਂ ਅਸੀਂ ਉੱਥੇ ਸਮਾਧਾਂ ਚੱਲ ਜਾਂਗੇ, ਜਾ ਕੇ ਸਹੁੰ ਚੁੱਕ ਸਕਦੇ ਹਾਂ। ਅਸੀਂ ਤੁਹਾਡੇ ਘਰ ਆਏ ਹਾਂ, ਤੁਹਾਨੂੰ ਪਾਰਟੀ ਦੀ ਸਰਪ੍ਰਸਤੀ ਮੋਹਤਬਰੀ ਦੇਣ ਲਈ ਅਸੀਂ ਕਿਹਾ ਤੇ ਤੁਹਾਡੇ ਲਈ ਅਸੀਂ ਮਤਲਬ ਜੋ ਵੀ ਹੋਇਆ ਸਾਡੇ ਕੋਲ ਅਸੀਂ ਤੁਹਾਨੂੰ ਕਿਹਾ ਕਿ ਅਸੀਂ ਕਰਾਂ ਕਰਨ ਲਈ ਤਿਆਰ ਵਾਂ। ਪਰ ਤੁਸੀਂ ਫੇਰ ਵੀ ਇਹ ਗੱਲ ਕਹੀ ਕਿ ਨਹੀਂ, ਮੈਂ ਸ਼ਾਗਿਰਦ ਜ਼ਰੂਰ ਇਹਨਾਂ ਦਾ ਰਵਾਂਗਾ ਪਰ ਪ੍ਰਮੋਟ ਕਿਸੇ ਹੋਰ ਗਰੁੱਪ ਨੂੰ ਕਰਾਂਗਾ। ਆਖਿਰਕਾਰ ਅਸੀਂ ਫਿਰ ਘਰ ਆਪਣੇ ਆ ਗਏ ਤੇ ਬਾਅਦ ਵਿੱਚ ਤੁਹਾਡੀਆਂ ਤੁਹਾਨੂੰ ਉੱਥੇ ਨੰਬਰ ਵੀ ਦਿੱਤਾ ਸੀ ਬਾਜਵਾ ਉਸਤਾਦ ਦਾ, ਜਿਹਦੇ ਵਿੱਚ ਬਾਅਦ ਤੁਸੀਂ ਆਪਣੇ ਗਰੁੱਪ ਬਣਾ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ। ਤੇ ਬਾਕੀ ਇੱਕ ਮੇਰਾ ਵੀਰ ਵਿੱਚੋਂ ਕਹਿੰਦਾ ਸੀ ਤੂੰ ਪਾਰਟੀ ਲਈ ਕੀ ਕੀਤਾ। ਸਭ ਤੋਂ ਪਹਿਲਾਂ ਜਦੋਂ ਇਹ ਪਾਰਟੀ ਬਣੀ ਹੈ ਜੀ, ਜਿਸ ਦਿਨ ਮੈਨੂੰ ਪੱਗ ਦਿੱਤੀ ਗਈ ਉਸ ਦਿਨ ਪਾਰਟੀ ਬਣੀ ਆ, ਅਸੀਂ ਪਹਿਲਾ ਕੱਪ ਅਨਾਉਂਸ ਕੀਤਾ ਸੀਗਾ ਦੋ ਹਜ਼ਾਰ ਚੌਵੀ ਚ, ਠੀਕ ਆ ਜੀ। ਉਹਦੇ ਵਿੱਚ ਰਮੀ ਭਾਜੀ ਇਹ ਖੁਦ ਦੱਸ ਸਕਦੇ ਨੇ ਕਿ ਜਦੋਂ ਕੱਪ ਉੱਡਣਾ ਸੀਗਾ ਤੇ ਮੈਂ ਪਹਿਲਾ ਫੋਨ ਰਮੀ ਭਾਈ ਨੂੰ ਕਿਹਾ ਸੀਗਾ ਕਿ ਹਾਂ ਕਿ ਕੱਪ ਦਾ ਕਿਸ ਤਰ੍ਹਾਂ, ਤੇ ਰਮੀ ਭਾਈ ਦਾ ਅੱਗੋਂ ਇਹ ਜਵਾਬ ਆਇਆ ਸੀਗਾ ਕਿ ਬੱਬਲ ਅਸੀਂ ਤੈਨੂੰ ਛੱਤ ਦੇ ਸਕਦੇ ਹਾਂ ਪਰ ਅਸੀਂ ਤੇਰੀ ਕੋਈ ਹੈਲਪ ਨਹੀਂ ਕਰ ਸਕਦੇ ਇਸ ਕੱਪ ਦੇ ਵਿੱਚ, ਠੀਕ ਆ ਵੀਰ ਜੀ। ਤੇ ਬਾਕੀ ਇੱਕ ਹੋਰ ਗੱਲ ਵਾ ਕਿ ਤੁਸੀਂ ਇੱਕ ਪਿੱਛੇ ਵੀਡੀਓ ਵੀ ਅਪਲੋਡ ਕੀਤੀ ਹੈ ਜਗਮੋਹਨ ਪਿਜਨ ਪੇਜ ਦੇ ਉੱਤੇ, ਉਹਦੇ ਵਿੱਚ ਤੁਸੀਂ ਖੁਦ ਆਪਣੇ ਮੂੰਹੋਂ ਕਿਹਾ ਵਾ ਕਿ ਮੈਂ ਜਿੰਨਾ ਚਿਰ ਉੱਡਣਾ ਵਾ, ਜੱਗੀ ਉਸਤਾਦ ਦੀ ਰਹਿਨੁਮਾਈ ਹੇਠ ਉੱਡਣਾ। ਤੇ ਲਿਹਾਜ਼ਾ ਹੁਣ ਜੋ ਵੀ ਹੁਣ ਤੁਹਾਡੇ ਡਿਸੀਜਨ ਹੋਏ ਨੇ ਪੱਗਾਂ ਦੇ, ਉਹ ਤੁਹਾਨੂੰ ਖੁਦ ਪਤਾ ਵਾ ਕਿ ਕਿੱਥੋਂ ਮਿਲੇ ਨੇ ਤੁਹਾਨੂੰ। ਤੁਹਾਨੂੰ ਤੇ ਖੁਦ ਸਾਡੇ ਉਸਤਾਦ, ਦਾਦਾ ਉਸਤਾਦ ਨੇ, ਉਸਤਾਦ ਚਲੋ ਹੁਣ ਸਵਰਗਵਾਸ ਹੋ ਗਏ ਨੇ, ਦਾਦਾ ਉਸਤਾਦ, ਬਾਜਵਾ ਉਸਤਾਦ ਨਾਲ ਤੁਹਾਡੇ ਖੁਦ ਗੱਲਾਂ ਬਾਤਾਂ ਹੋਈਆਂ ਨੇ, ਤੁਸੀਂ ਖੁਦ ਪੱਗਾਂ ਕੈਂਸਲ ਕਰਾਈਆਂ ਨੇ। ਠੀਕ ਆ ਵੀਰ ਜੀ, ਬਾਕੀ ਮੈਂ ਇੰਨੀਆਂ ਗੱਲਾਂ ਕਹਿਣਾ ਹੁੰਦਾ। ਇੱਕ ਹੋਰ ਗੱਲ ਆ ਜੀ ਵੀਰ ਜੀ, ਅਹ ਆਪਣੇ ਚੰਦੂ ਬਾਠ ਚੀਮਾ ਉਸਤਾਦ ਬਾਰੇ, ਉਹ ਵੀ ਸਾਡੇ ਬਹੁਤ ਸੀਨੀਅਰ ਉਸਤਾਦ ਨੇ, ਤੇ ਵੀਡੀਓ ਜੀ ਉਹਨਾਂ ਦੀ ਇੱਕ ਤੁਹਾਨੂੰ ਉਹ ਵੀ ਨਾਲ ਅਸੀਂ ਲਿੰਕ ਕਰਕੇ ਜੋੜ ਕੇ ਦੇਖਦੇ ਆ, ਤੇ ਤੁਸੀਂ ਆਪ ਹੀ ਸਮਝਿਓ ਕਿ ਹਾਂ ਕਿ ਉਹ ਕਿਸ ਲੜੀ ਦੇ ਉਸਤਾਦ ਨੇ, ਕਿਹੜੀ ਲੜੀ ਚੱਲਦੀ ਪਈ ਹੈ ਉਹਨਾਂ ਦੀ। ਹਾਂਜੀ ਰਮੀ ਵੀਰ ਜੀ, ਜਿਹੜੀ ਤੁਸੀਂ ਮੈਨੂੰ ਇੱਕ ਸ਼ੌਂਕ ਲਈ ਦਾਵਤ ਦਿੱਤੀ ਸੀਗੀ ਤੇ ਜੋ ਕੁਝ ਕਾਰਨ ਕਰਕੇ ਤੁਹਾਨੂੰ ਭੁੱਲ ਚੁੱਕੀ ਆ, ਤੇ ਉਹ ਤੁਸੀਂ ਸ਼ੌਂਕ ਦੀ ਦਾਵਤ ਤੇ ਬਾਜਵਾ ਉਸਤਾਦ ਨੂੰ ਵੀ ਦਿੱਤੀ ਸੀਗੀ ਤੇ ਵੀ ਦਿੱਤੀ ਸੀਗੀ ਤੇ ਸਾਡੇ ਇੱਧਰ ਦੇ ਗਰੁੱਪਾਂ ਵਿੱਚ ਵੀ ਤੁਹਾਡੀ ਰਿਕਾਰਡਿੰਗ ਆਈ ਆ, ਤੇ ਲਿਹਾਜ਼ਾ ਅਸੀਂ ਇੱਕ ਪ੍ਰੂਫ ਦੇ ਆਧਾਰ ਦੇ ਉੱਤੇ ਤੁਹਾਡੀ ਹੋਰ ਸ਼ੌਂਕ ਹੈ ਦਾਵਤ ਉਹ ਵੀ ਇੱਕ ਕਲਿੱਪ ਵਿੱਚ ਤੁਹਾਨੂੰ ਨਾਲ ਜੋੜ ਕੇ ਦਿਆਂਗੇ। ਹਾਂਜੀ ਭਾਜੀ, ਤੁਸੀਂ ਇੱਕ ਹੋਰ ਸਵਾਲ ਕੀਤਾ ਸੀਗਾ ਕਿ ਤੁਸੀਂ ਦੋ ਵੀ ਨਹੀਂ ਡੇਢ ਡੇਢ ਜਾਣਾ ਜੀ। ਬਾਕੀ ਤੁਸੀਂ ਉਸਤਾਦ ਜੀ ਇੱਕ ਹੋਰ ਗੱਲ ਕਹਿੰਦੇ ਜੇ ਕਿ ਮੈਂ ਪਹਿਲਾ ਉਸਤਾਦ ਹਾਂ। ਤੁਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਉਸਤਾਦੀ ਸ਼ਾਗਿਰਦੀ ਕੀਤੀ ਸੀਗੀ ਉਸਤਾਦ ਮਾਣਕ ਸਿੰਘ ਦੀ, ਠੀਕ ਆ ਜੀ। ਤੁਸੀਂ ਮੈਨੂੰ ਇੱਕ ਜਵਾਬ ਦਿਓ ਕਿ ਤੁਸੀਂ ਉਸ ਦਿਨ ਹੀ ਚੈਂਪੀਅਨ ਬਣ ਗਏ ਸੀਗੇ, ਠੀਕ ਆ ਜੀ। ਤੁਸੀਂ ਦੋ ਹਜ਼ਾਰ ਚੌਵੀ ਚ ਜ਼ਰੂਰ ਚੈਂ-, ਪੰਜੀ 'ਚ ਬਣੇ ਜੀ ਆ ਕੇ ਚੈਂਪੀਅਨ, ਠੀਕ ਆ ਜੀ। ਬਾਕੀ ਕੋਈ ਗੱਲ ਨਹੀਂ, ਤੁਰਨਾ ਸਾਰਿਆਂ ਨੂੰ ਇੱਕ ਤੋਂ ਪੈਂਦਾ ਤੇ ਅਸੀਂ ਵੀ ਸ਼ੌਂਕ ਕਰਾਂਗੇ, ਬਾਕੀ ਰੱਬ ਰਾਖਾ ਜੀ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਹੀ ਕਰੂ।
ਹੈਪੀ ਸਿੰਘ ਨੇ ਰਮੀ ਦੇ ਘਰ ਜਾ ਕੇ ਮੇਰੀ ਗੱਲ ਕਰਾਈ, ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਵਜੂਦ ਵੀ ਜਿਹੜੇ ਰੱਬ ਰਾਖਾ ਕੰਪਨੀ ਨਾਲ ਤਲਕ ਰੱਖਣ ਵਾਲੇ ਬੰਦੇ ਸਾਥੀ ਇਸ ਗੱਲ 'ਤੇ ਐਗਰੀ ਨਹੀਂ ਹੋਏ। ਉਹ ਲੈ ਗਿਆ ਕੱਪ, ਖੁਸ਼ ਨਹੀਂ ਹੋਏ। ਕੁਛ ਗੱਲਾਂ ਸਨ। ਇਹ ਰਿੰਕੂ, ਹੈਪੀ ਜੋਈ ਵਾਲਾ, ਮੰਨਾ, ਇਸ ਤਰ੍ਹਾਂ ਦੇ ਜਿਹੜੇ ਸਾਥੀ ਸਨ, ਇਹਨਾਂ ਕੁਛ ਪੈਗਾਮ ਦਿੱਤੇ ਮੈਨੂੰ। ਜਿਹੜੇ ਸਰਪ੍ਰਸਤ ਰਿੰਕੂ ਸੀ, ਮੰਨਾ ਸੀ, ਹੈਪੀ ਜੋਈ ਵਾਲਾ ਸੀ, ਰਮੀ ਉਸਤਾਦ ਸਨ, ਜਿਨ੍ਹਾਂ ਨੇ ਜਿਹੜੇ ਅਲਫਾਜ਼ ਬੋਲੇ ਨੇ ਮੈਨੂੰ ਦਿੱਤੇ ਗਏ, ਮੈਨੂੰ ਦਿੱਤੇ, ਉਹ ਕਾਬਲੇ ਕਬੂਲ ਸਨ। ਫਿਰ ਵੀ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਜ਼ਾਤੀ ਇਖਤਲਾਫ, ਸ਼ਖਸੀ ਤੱਕ ਇਖਤਲਾਫ ਬਣਾ ਲਿਆ। ਫਿਰ ਮੈਂ ਸੋਚਣ ਤੋਂ ਮਜਬੂਰ ਹੋ ਗਿਆ। ਦੂਸਰਾ ਇਹ ਸੀ ਕਿ ਪੱਪਲ ਗਰੁੱਪ ਨੇ ਕੋਈ ਬਾਜ਼ੀ ਦੀ ਗੱਲ ਨਹੀਂ ਕੀਤੀ। ਜਿਹੜਾ ਰਿੰਕੂ, ਮੰਨਾ, ਰਮੀ ਹੈਪੀ ਜੋਈ ਵਾਲਿਆਂ ਨੇ ਬਾਰ-ਬਾਰ ਕਿਹਾ ਜੀ ਇਹ ਮਾਣਕ ਸਿੰਘ ਦੇ ਗਰੁੱਪ ਦੀਆਂ ਪੱਗਾਂ ਛੱਡਣ ਤੇ ਅਸੀਂ ਇਹਨਾਂ ਨੂੰ ਸ਼ੌਕ ਕਰਨ ਨੂੰ ਤਿਆਰ ਨਹੀਂ, ਤਿਆਰ ਹਾਂ। ਮੈਨੂੰ ਇਸ ਗੱਲ ਦੀ ਸ਼ਰਮ ਆਈ ਕਿ ਇਸ ਗਰੁੱਪ ਨੇ ਮੇਰੀ ਵੀ ਇੱਜ਼ਤ ਦਾ ਖਿਆਲ ਨਹੀਂ ਰੱਖਿਆ, ਇਹਨਾਂ ਪੱਪਲ ਨੂੰ ਜਾਂ ਉਹਨੂੰ ਆਵਾਜ਼ ਨਹੀਂ ਦਿੱਤੀ, ਇਹਨਾਂ ਡਾਇਰੈਕਟ ਮੈਨੂੰ ਦਿੱਤੀ ਕਿ ਮੈਂ ਇੱਥੇ ਸੋਚਣ ਤੇ ਮਜਬੂਰ ਹੋ ਗਿਆ। ਲਿਹਾਜ਼ਾ ਮੈਂ ਫੈਸਲਾ ਕੀਤਾ ਕਿ ਉਹ ਮਾਣਕ ਸਿੰਘ ਦੀ ਪੱਗ ਜਾਂ ਪੱਪਲ ਪੱਗ ਪੱਗਾਂ ਖਿਲਾਫ ਤਾਂ ਕਿਉਂ ਛੱਡਣ, ਉਹ ਤੇ ਡਾਇਰੈਕਟ ਪੱਗਾਂ ਉਹਨਾਂ ਕੋਲ ਆਈਆਂ ਨੇ ਜਿਨ੍ਹਾਂ ਸਾਥੀਆਂ ਨੂੰ ਉਹਨੇ ਬੰਨੀਆਂ ਨੇ ਪੱਗਾਂ। ਲਿਹਾਜ਼ਾ ਮੈਂ ਕੰਪਨੀ ਪਾਰਟੀ ਦਾ ਸਰਬਰਾਹ ਹੋਣ ਦੇ ਨਾਤੇ ਮੈਂ ਇਸ ਗਰੁੱਪ ਦੀਆਂ ਸਾਰੀਆਂ ਪੱਗਾਂ ਕੈਂਸਲ ਕਰਨਾ। ਇਹ ਆਪਣੀਆਂ ਪੱਗਾਂ ਜਿੱਥੋਂ ਮਰਜ਼ੀ ਜਾ ਕੇ ਲੈਣ, ਪੱਗਾਂ ਲੈ ਕੇ ਤੇ ਹੈਪੀ ਨਾਲ ਪੱਪਲ ਨਾਲ ਬਹਿ ਕੇ ਸ਼ੌਕ ਕਰ ਤੈਅ ਕਰ ਸਕਦੇ ਨੇ। ਇਹ ਤੁਹਾਡੀ ਮਰਜ਼ੀ, ਕਿਉਂਕਿ ਪਹਿਲ ਤੁਸਾਂ ਕੀਤੀ, ਲਿਹਾਜ਼ਾ ਤੁਹਾਡੀਆਂ ਪੱਗਾਂ ਕੈਂਸਲ ਨੇ। ਅਗਰ ਉਹ ਮਾਣਕ ਸਿੰਘ ਦੀ ਲੜੀ ਦਾ ਕੋਈ ਸ਼ਗੀਰਦ ਇਸ ਲੜੀ ਦੇ ਨਾਲ ਰਹਿਣਾ ਚਾਹੁੰਦਾ ਤਾਂ ਮੈਂ ਅੱਗੇ ਵੀ ਕਿਹਾ, ਪੱਪਲ ਨਾਲ ਜਾ ਕੇ ਨਾ ਤੁਸੀਂ ਆਪਣੇ ਨਾ ਐਡਜਸਟਮੈਂਟ ਕਰ ਲਓ, ਜਿਹੜਾ ਕਰ ਲਏਗਾ ਉਹਦੀ ਪੱਗ ਉਹਦੇ ਕੋਲ ਹੈ, ਬਾਕੀ ਬਕਾਇਆ ਦੀਆਂ ਜਿਹਨਾਂ ਨਹੀਂ ਕਰਨੀ ਉਹਨਾਂ ਦੀਆਂ ਪੱਗਾਂ ਕੈਂਸਲ ਨੇ। ਉਹ ਹਰੀਫਾਂ ਕੋਲ ਪੱਗਾਂ ਲੈਣ ਜਾ ਕੇ ਤੇ ਸ਼ੌਕ ਛੱਬੀ ਦਾ ਸਤਾਈ ਦਾ ਜਿਹਨੇ ਤੈਅ ਕਰਨਾ ਜਾ ਕੇ ਕਰ ਲੈ। ਇਸ ਦੇ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ। ਅਸਲਾਮ ਅਲੈਕੁਮ।
ਸਤਿ ਸ਼੍ਰੀ ਅਕਾਲ ਜੀ ਸਾਰੇ ਸੁਣਨ ਵਾਲਿਆਂ ਉਸਤਾਦਾਂ ਨੂੰ, ਭਰਾਵਾਂ ਨੂੰ, ਸ਼ੌਕੀਨਾਂ ਨੂੰ। ਵੇਖੋ, ਜਿਹੜਾ ਇਹ ਇਸ਼ੂ ਚੱਲਿਆ ਦਾ ਨਾ, ਇਹ ਇਸ਼ੂ ਚੱਲਣ ਦੇ ਪਿੱਛੇ ਬੜੇ ਬੜੀਆਂ ਲੰਮੀਆਂ ਕਹਾਣੀਆਂ ਨੇ, ਉਹ ਆਪਾਂ ਨਹੀਂ ਐਕਸਪਲੇਨ ਕਰ ਸਕਦੇ, ਸਾਰਿਆਂ ਨੂੰ ਪਤਾ ਆ, ਖਾਸ ਕਰਕੇ ਇਸ ਇਹਨਾਂ ਸਾਰੇ ਸਾਡੇ ਵੀਰਾਂ ਨੂੰ ਪਤਾ ਆ। ਤੇ ਆਪਾਂ ਨਹੀਂ ਚਾਹੁੰਦੇ ਕਿ ਕੋਈ ਇਹੋ ਜਿਹਾ ਬੋਲ ਅਸੀਂ ਬੋਲੀਏ ਕਿ ਜਿਹੜਾ ਨਾਕਾਬਲੇ ਬਰਦਾਸ਼ਤ ਹੋਏ।
ਚਲੋ ਭਰਾ ਵਾ, ਕੋਈ ਗੱਲ ਨਹੀਂ, ਸੀਨੀਅਰ ਤੋਂ
ਭਰਾ ਵਾਂ, ਦੁਨੀਆਦਾਰੀ ਹੈ, ਬੋਲ ਮੂੰਹ ਚੋਂ ਨਿਕਲ ਜਾਂਦਾ, ਪੈਂਦਾ ਨਹੀਂ ਮੁੜ ਕੇ, ਗੱਲ ਨਿਕਲ ਜਾਂਦੀ ਹੈ, ਵਾਪਸ ਨਹੀਂ ਹੁੰਦੀ। ਤੇ ਸਾਡੇ ਬਾਰੇ ਕਈ ਇਤਰਾਜ਼ਯੋਗ ਟਿੱਪਣੀਆਂ ਕਰਦੇ ਨੇ ਕਿ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਇਹਨਾਂ ਦੇ ਨਾਲ ਕੋਈ ਨਹੀਂ ਗਾ। ਇਹਦਾ ਜਵਾਬ ਇਹ ਆ ਕਿ ਸਾਡਾ ਸ਼ੌਂਕ ਦੋ ਹਜ਼ਾਰ ਚੌਦਾਂ ਤੋਂ ਜੀ ਮੈਂ ਸ਼ੌਂਕ ਕਰਦਾ ਆ ਰਿਹਾ ਵਾਂ ਤੇ ਜ਼ਿੰਮੇਵਾਰੀ ਦੀ ਕਦੀ ਕਿਤੇ ਲੋੜ ਹੀ ਨਹੀਂ ਪਈ।
ਮੌਕੇ ਤੇ।
ਮਾੜੇ ਚੰਗੇ ਹਾਲਾਤ ਬੰਦੇ ਦੇ ਆਉਂਦੇ ਆ, ਦੇਣਦਾਰੀ ਸਾਡੀ ਕਿਸੇ ਦੀ ਕੋਈ ਨਹੀਂ ਗੀ, ਅੱਗਾ ਪਿੱਛਾ ਹੋ ਸਕਦਾ ਕੋਈ। ਬਾਕੀ ਮੇਰੀ ਜਿਹੜੀ ਜ਼ਿੰਮੇਵਾਰੀ ਨਾ ਲੈਣ ਦੀ ਵਜ੍ਹਾ ਵੀ ਇਹੀ ਕਿ ਮੈਂ ਉਸਤਾਦ ਮਾਣਕ ਸਿੰਘ ਦੇ ਨਾਂ ਦਾ ਪ੍ਰਮੋਟ ਕਰਨਾ ਲਈ ਇੱਕ ਕੱਪ ਦਾ ਅਨਾਉਂਸਮੈਂਟ ਲਈ ਕਿਹਾ ਸੀਗਾ ਤੇ ਕੁਝ ਬੰਦਿਆਂ ਨੇ ਉੱਤੇ ਆਬਜੈਕਸ਼ਨ ਕੀਤਾ। ਜਦੋਂ ਮੈਂ ਆਬਜੈਕਸ਼ਨ ਨਹੀਂ ਝੱਲਿਆ, ਮੈਂ ਉਹਨਾਂ ਦੀ ਗੱਲ ਨਹੀਂ ਮੰਨੀ, ਆਪਾਂ ਆਪਣਾ ਕੁਝ ਸਮੇਂ ਲਈ ਮੰਨੀ ਵੀ ਆ, ਪਰ ਜਦੋਂ ਸਾਨੂੰ ਪਤਾ ਲੱਗ ਗਿਆ ਕਿ ਹਾਲਾਤ ਕੁਝ ਹੋਰ ਨੇ, ਫਿਰ ਆਪਾਂ ਉਸਤਾਦ ਹੋਰਾਂ ਦੇ ਕਹਿਣ ਤੇ ਪਾਰਟੀ ਅਨਾਉਂਸ ਕੀਤੀ। ਪਾਰਟੀ ਅਨਾਉਂਸ ਕਰਕੇ ਹੀ ਉਹਦਾ ਕੱਪ ਅਨਾਉਂਸ ਕੀਤਾ। ਜਦੋਂ ਕੱਪ ਅਨਾਉਂਸ ਕੀਤਾ, ਉਸ ਤੋਂ ਬਾਅਦ ਕੁਛ ਹੋਰ ਵੀ ਗੱਲਾਂ ਆਈਆਂ ਦੂਸਰੇ ਗਰੁੱਪਾਂ ਨਾਲ ਬਾਜ਼ੀਆਂ ਦੀਆਂ, ਮੈਂ ਉੱਥੇ ਸ਼ੌਂਕ ਜਿਵੇਂ ਇਹ ਇਹ ਆਪਣੇ ਬਾਕੀ ਸੱਜਣਾਂ 'ਚ ਕੋਈ ਸੱਜਣ ਤਾਈਆਂ ਹੁੰਦੇ ਨੇ, ਉਹ ਨਹੀਂ ਸ਼ੌਂਕ ਕਰਦੇ, ਮੈਂ ਵੀ ਉਹ ਸ਼ੌਂਕ ਤੋਂ ਮਨਾ ਕਰਤਾ। ਮੇਰਾ ਨੰਬਰ ਜਿਹੜਾ ਸੀਗਾ ਉਹ ਇਹਨਾਂ ਨੇ ਜਦੋਂ ਆਇਆ ਬਾਜ਼ੀਆਂ ਲਾਉਣ ਲਈ, ਇਹਨਾਂ ਨੇ ਇਹ ਇਸ ਕਰਕੇ ਨਹੀਂ ਮੇਰੀ ਜ਼ਿੰਮੇਵਾਰੀ ਚੁੱਕੀ ਕਿਉਂਕਿ ਮੈਂ ਉਸਤਾਦ ਮਾਣਕ ਸਿੰਘ ਪਾਰਟੀ ਨੂੰ ਅੱਗੇ ਪ੍ਰਮੋਟ ਕਰਨਾ ਚਾਹੁੰਦਾ ਸੀਗਾ, ਇਸ ਤੋਂ ਇਲਾਵਾ ਕੋਈ ਨਹੀਂ। ਉਸ ਤੋਂ ਬਾਅਦ ਜਦੋਂ ਫਿਰ ਇਖਤਲਾਫ ਖਤਮ ਹੋਏ, ਫਿਰ ਮੇਰੀਆਂ ਬਾਜ਼ੀਆਂ ਲੱਗੀਆਂ, ਸਾਰਾ ਕੁਝ ਹੋਇਆ। ਤੇ ਜਿਹੜਾ ਅੱਜ ਤੱਕ ਸਾਡਾ ਨਾ ਤੇ ਕਿਸੇ ਨੇ ਜ਼ਿੰਮੇਵਾਰੀ ਲਈ ਹੈ ਤੇ ਨਾ ਹੀ ਕਹਿੰਦੇ ਆ, ਜ਼ਿੰਮੇਵਾਰੀ ਦੀ ਕੋਈ ਸਾਨੂੰ ਲੋੜ ਨਹੀਂ। ਬਾਕੀ ਉਸਤਾਦ ਬਾਜਵਾ ਸਾਹਿਬ ਨੇ ਜੋ ਵੀ ਇਹਨਾਂ ਦਾ ਫੈਸਲਾ ਲਿਆ ਉਹਦੇ ਵਿੱਚ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ, ਅਸੀਂ ਵੀ ਘਰ ਗਏ ਸੀ ਇਹਨਾਂ ਕੋਲੋਂ, ਜਿਵੇਂ ਬੱਬਲ ਉਸਤਾਦ ਹੋਰਾਂ ਦੱਸਿਆ, ਉਹ ਸਾਰਾ ਮੌਕਾ ਦੇਣ ਦੇ ਬਾਵਜੂਦ ਆਪਾਂ ਇਹਨਾਂ ਦੀ ਵੇਟ ਵੀ ਕੀਤੀ। ਸਾਰਾ ਸਿਸਟਮ ਇਹਨਾਂ ਨੂੰ ਪਤਾ ਹੈ, ਇਹ ਸਹੁੰਿਆਂ ਤੇ ਵੀ ਗੱਲ ਕਰਨੀ ਹੈ, ਕਿਤੇ ਕਿਤੇ ਕਰ ਲੈਣਗੇ, ਅਸੀਂ ਵੀ ਖਾਣ ਨੂੰ ਤਿਆਰ ਆ, ਇਹ ਵੀ ਖਾ ਲੈਣ, ਕੋਈ ਦਿੱਕਤ ਨਹੀਂ। ਤੇ ਬਾਕੀ ਕਈ ਪਾਰਟੀਆਂ ਦੇ ਬਦਲੇ ਇਹ ਕਦੀ ਉੱਧਰ ਕਰਦੇ ਨੇ, ਕਦੀ ਉੱਧਰ ਕਰਦੇ ਨੇ, ਕੰਟਰੋਵਰਸੀ ਬਣਾਉਂਦੇ, ਨਾ ਬਣਾਓ ਮੇਰਾ ਭਰਾ, ਸ਼ੌਂਕ ਕਰੋ ਜਿਵੇਂ ਤੁਹਾਨੂੰ ਪਿੱਛੋਂ ਹਦਾਇਤ ਆ, ਅਸੀਂ ਤੇ ਉਸੇ ਹਦਾਇਤ ਨੂੰ ਮੰਨਿਆ।
ਚਲੋ
ਰਹੀ ਗੱਲ ਬਾਜੀ ਦੀ ਆਵਾਜ਼ ਦੀ, ਉਹ ਆਵਾਜ਼ ਤੁਸੀਂ ਆਪ ਗਰੁੱਪਾਂ 'ਚ ਵੀ ਦਿੱਤੀ ਹੈ, ਤੁਹਾਡੇ ਕੋਲ ਵੀ ਰਿਕਾਰਡਿੰਗਾਂ ਮੌਜੂਦ ਨੇ, ਖੁਦ ਤੁਸੀਂ ਬਾਜਵਾ ਸਾਹਿਬ ਨੂੰ ਵੀ ਦਿੱਤੀ ਹੈ। ਬਾਜਵਾ ਸਾਹਿਬ ਦੀ ਵੀ ਉਹ ਰਿਕਾਰਡਿੰਗ ਅਸੀਂ ਪਾ ਦਿਆਂਗੇ ਜਿਸ 'ਚ ਤੁਸੀਂ ਉਹਨਾਂ ਨੂੰ ਦਬ ਤੇ ਸ਼ੌਂਕ ਪੇਸ਼ ਕੀਤਾ ਹੈ, ਤੇ ਆਪਾਂ ਉਹ ਸ਼ੌਂਕ ਕਰਨ ਨੂੰ ਤਿਆਰ ਆ। ਪਰ ਜਿਹੜਾ ਉਹਨਾਂ ਨੇ ਕਿਹਾ ਵਾ, ਜੋ ਉਹਨਾਂ ਦਾ ਡਿਸੀਜਨ, ਉਸ ਡਿਸੀਜਨ ਦੇ ਅਕੋਰਡਿੰਗ ਕਿ ਜਿੱਥੇ ਤੁਸੀਂ ਕਰਨਾ ਵਾ ਆਪਣਾ ਨਵਾਂ ਘਰ ਵਸਾਉਣਾ ਵਸਾ ਕੇ ਕਰ ਲਓ, ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਬਣੀਆਂ ਨੇ, ਹੁੰਦੀਆਂ ਰਹਿਣਗੀਆਂ, ਕੋਈ ਗੱਲ ਨਹੀਂ, ਅਸੀਂ ਕਿਹੜਾ ਸਦਾ ਜਿੱਤਦੇ ਹੀ ਰਹੇ ਆ, ਹਰੇ ਵੀ ਆ।
ਬਾਕੀ ਮੈਂ ਵੀ ਗੱਲ ਦੱਸਦਾ। ਚਲੋ
ਤੋ ਸੋ ਮੇਰਾ ਭਰਾ ਅਸੀਂ ਇਹੀ ਜਵਾਬ ਦੇ ਸਕਦੇ ਹਾਂ। ਬਾਕੀ ਜਿਹੜੀ ਰਹੀ ਬੰਦੇ ਚਾਰ ਜਾਂ ਸੌ ਜਾਂ ਦੋ ਸੌ, ਉਹਦਾ ਜਵਾਬ ਜਿਹੜਾ ਆ ਉਹ ਸੱਦੇ ਨਹੀਂ ਆਉਂਦੇ।
ਤੇ ਉਹ ਵੀਡੀਓ ਵਿੱਚ ਨਹੀਂ ਸੱਦੇ ਜਾਂਦੇ ਹੁੰਦੇ, ਤੇ ਬਾਕੀ ਚਲੋ ਕੋਈ ਗੱਲ ਨਹੀਂ ਆ।
ਹੂੰ ਹੂੰ ਇਹ ਤਾਂ ਗੱਲ
ਤੇ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ, ਮੇਰੇ ਵੀਰਾਂ ਨੂੰ, ਕਿ ਜੇ ਮੈਂ ਛੱਤ ਬਣਾਈ ਸੀਗੀ ਬਾਹਰੋਂ ਆ ਕੇ ਕਰੋਨਾ ਤੋਂ ਬਾਅਦ ਦੋ ਹਜ਼ਾਰ ਚੌਵੀ ਵਿੱਚ ਮੈਂ ਉੱਡਿਆ, ਜਿੱਥੇ ਰਮੀ ਭਾਈ ਦੀ ਜੱਗੀ ਭਾਈ ਦੀਆਂ ਬਾਜ਼ੀਆਂ ਲੱਗੀਆਂ ਨੇ, ਵੱਡੀਆਂ ਨਿੱਕੀਆਂ ਸਭ ਪਾ ਕੇ, ਉੱਥੇ ਹੀ ਮੇਰੀਆਂ ਲੱਗੀਆਂ ਪਹਿਲੇ ਸਾਲ ਦੋ ਹਜ਼ਾਰ ਚੌਵੀ ਚ। ਜਿੱਤਾ ਹਾਰਾ ਇੱਕ ਅਲੱਗ ਮੈਟਰ ਆ, ਉਹ ਕੋਈ ਗੱਲ ਨਹੀਂ, ਜਿਹਨੇ ਖੇਡਣਾ ਉਹਨੇ ਜਿੱਤਣਾ ਵੀ ਤੇ ਹਾਰਨਾ ਵੀ ਆ।
ਆ ਖੇਡਦੇ ਖੇਡਦੇ
ਦੋ ਹਜ਼ਾਰ ਪੰਜੀ ਦੇ ਵਿੱਚ ਵੀ ਮੇਰੇ ਸਾਰੇ ਜਿੱਥੇ ਰਮੀ ਭਾਜੀ ਜੱਗੀ ਭਾਈ ਦੀਆਂ ਬਾਜ਼ੀਆਂ ਉੱਡੀਆਂ ਨੇ, ਉੱਥੇ ਮੇਰੀਆਂ ਬਾਜ਼ੀਆਂ ਲੱਗੀਆਂ ਨੇ। ਠੀਕ ਆ ਵੀਰ ਜੀ। ਤੇ ਉਦੋਂ ਮੇਰੇ ਚਲੋ ਵਾਇਰਸ ਆਉਣ ਕਰਕੇ ਕੈਂਸਲ ਹੋ ਗਈਆਂ।
ਵਾਇਰਸ।
ਤੇ ਇਸ ਸਾਲ ਵੀ ਬਾਬੇ ਦੀ ਕਿਰਪਾ ਨਾਲ ਮਹਾਰਾਜ ਕਿਰਪਾ ਭਲਾ ਕਰੇ, ਭਲਾ ਹੀ ਕਰੂਗਾ ਤੇ ਤਿਆਰੀ ਆ ਜੀ। ਬਾਕੀ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੇ ਕੋਈ ਕਿਸੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਤਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਬਾਕੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਕੀ ਇੱਕ ਗੱਲ ਹੋ ਰਿਹਾ ਜੀ, ਚੰਦੂ ਭਾਜੀ ਕੋਲ ਜਿਹੜੀ ਪੱਗ ਆ, ਉਹ ਕਹਿੰਦੇ ਕਿ ਮਾਨਕ ਉਸਤਾਦ ਦੀ ਪੱਗ ਆ ਜੀ ਮੇਰੇ ਕੋਲ, ਤੇ ਅਸੀਂ ਮਤਲਬ ਉਹਨਾਂ ਨੂੰ ਇੱਕ ਰਿਕੁਐਸਟ ਕਰਦੇ ਹਾਂ, ਇਹ ਕੋਈ ਮਤਲਬ ਇਹ ਨਹੀਂ ਕਿ ਉਹਨਾਂ ਦੇ ਇਲਜ਼ਾਮ ਆ, ਕਿਉਂਕਿ ਅਸੀਂ ਉਹਨਾਂ ਦੀਆਂ ਕੁਛ ਵੀਡੀਓ ਵੇਖੀਆਂ ਜਿਹਦੇ ਵਿੱਚ ਉਹਨਾਂ ਦੇ ਕੋਲ ਦੋ ਉਸਤਾਦਾਂ ਦੀਆਂ ਉਹਨਾਂ ਨੇ ਪੱਗਾਂ ਮੰਨੀਆਂ ਨੇ, ਉਹ ਵੀ ਅਸੀਂ ਐਜ਼ ਏ ਪ੍ਰੂਫ ਲਾ ਦਿੰਦੇ ਆ।
ਵੀਡੀਓ ਬਸ।
ਤੇ ਇਹ ਜਿਹੜੀ ਪੱਗ ਆ ਮਾਣਕ ਉਸਤਾਦ ਦੀ, ਉਹ ਕਹਿੰਦੇ ਮੇਰੇ ਕੋਲ ਆ, ਇਹਦਾ ਸਾਡੀ ਬੇਨਤੀ ਇਹ ਰਿਕੁਐਸਟ ਆ ਕਿ ਇਹਦਾ ਉਹ ਕਲੀਅਰ ਕਰ ਦੇਣ।
ਜਿਵੇਂ ਕਹਿ ਦਿੰਦੇ ਆ, ਇਹ ਜਿਹੜੀ ਆਪਣੀ ਦੜਿਆਂ ਵਾਲੀ ਬਾਜੀ ਆ ਹੁੰਦੇ, ਤਾਂ ਤੁਹਾਡੇ ਜਿਹੜੇ ਪਹਿਲਾਂ ਛੱਤ ਤੇ ਦੇਸੀ ਰੱਖੇ, ਉਹਨਾਂ 'ਚ ਵੀ ਕੋਈ ਗੁਰੂ ਆਪਾਂ ਨੂੰ ਜ਼ਰੂਰ ਧਾਰਨਾ ਪੈਂਦਾ। ਕੋਈ ਗੁਰੂ ਧਾਰਿਆ ਤੁਸੀਂ ਪਹਿਲਾਂ?
ਹਾਂਜੀ ਹਾਂਜੀ, ਗਿੱਲ ਮਾਸਟਰ ਜੀ ਉਸਤਾਦ ਆਪਣੇ ਅੰਮ੍ਰਿਤਸਰ ਤੋਂ।
ਜੀ।
ਹਾਂਜੀ, ਉਸਤਾਦ ਆਪਣਾ ਜੀ ਗਿੱਲ ਮਾਸਟਰ ਅੰਮ੍ਰਿਤਸਰ ਤੋਂ ਰਣਜੀਤ ਐਵਨਿਊ ਰਿਹਾਇਸ਼ ਉਹਨਾਂ ਦੀ, ਉੱਥੇ ਜਾਨਵਰ ਰੱਖੇ, ਉਹ ਆਪਣੇ ਉਸਤਾਦ ਆ ਜੀ।
ਜੀ। ਜੀ ਜੀ। ਜਿਹੜੇ ਛੱਤ ਵਾਲੇ ਮਤਲਬ ਉਹਨਾਂ ਨੂੰ ਗੁਰੂ ਮੰਨਦੇ ਆ, ਜਾਂ ਜਿਹੜੇ ਜਿਵੇਂ ਤੁਸੀਂ ਇਹਨਾਂ ਦਾ ਜ਼ਿਕਰ ਕੀਤਾ, ਪਿੰਡਾਂ ਵਾਲੀਆਂ ਬਾਜ਼ੀਆਂ ਛੱਡੀਆਂ, ਉਹਨਾਂ ਨੂੰ?
ਨਹੀਂ, ਉਹ ਸਾਤਾਂ ਵਾਲਿਆਂ ਦੇ, ਦੇਸੀ ਦੇਸੀ।
ਛੱਤ ਵਾਲਿਆਂ ਦੇ, ਦੇਸੀਆਂ ਦੇ ਗੁਰੂ ਜੀ।
ਹਾਂਜੀ ਹਾਂਜੀ, ਪੰਜਾਬ ਦੇ ਚੈਂਪੀਅਨ।
ਜੀ, ਤੇ ਜਿਹੜਾ ਉਸ ਤੋਂ ਬਾਅਦ ਤੁਸੀਂ ਪਿੰਡਾਂ 'ਚ ਬਾਜ਼ੀਆਂ ਛੱਡੀਆਂ, ਉਸ ਦੇ ਉਸਤਾਦ ਤੁਸੀਂ ਕਿਹਨੂੰ ਧਾਰਿਆ?
ਇਹ ਲੱਖਾ ਸਿੰਘ ਹੈ।
ਲੱਖਾ ਸਿੰਘ।
ਹਾਂਜੀ, ਭਰਾ ਹੀ ਆਪਣੇ ਉਸਤਾਦ ਵੀ ਲੱਗਦੇ।
ਜੀ ਜੀ ਜੀ। ਤੇ ਤੁਸੀਂ ਕਿੰਨੀ ਉਮਰ ਸੀ ਜਦੋਂ ਕਬੂਤਰ ਰੱਖ ਲਏ ਸੀਗੇ ਜੀ?
ਮੈਂ ਜੀ ਦਸ ਸਾਲ ਦੀ ਉਮਰ ਸੀ।
ਅੱਜ ਉਸਤਾਦ ਸਰਦਾਰ ਮਾਣਕ ਸਿੰਘ ਹੋਰਾਂ ਨੇ ਆਪਣੀ ਜਿਹੜੀ ਦਫ ਦੀ ਪੱਗ ਆ ਉਹ ਸਾਡੇ ਵੀਰ ਗੁਰਸੇਵਕ ਸਿੰਘ ਬੱਬਲ ਸਿੰਘੋਵਾਲ ਵਾਲਿਆਂ ਨੂੰ ਦੇ ਦਿੱਤੀ ਹੈ। ਅਤੇ ਅੱਜ ਤੋਂ ਬਾਅਦ ਪਾਰਟੀ ਦਾ ਜਿਹੜਾ ਕੋਈ ਵੀ ਮਸਲਾ ਆ ਜਾਂ ਕੋਈ ਵੀ ਲੈਣ ਦੇਣ ਦਾ ਆਪਸੀ ਕਿਸੇ ਨਾਲ ਕੋਈ ਵਾਧਾ ਘਾਟਾ ਬਾਜੀ ਦਾ ਜਾਂ ਕੋਈ ਵੀ ਹੈ ਜਿਹੜਾ ਇਹ ਅੱਗੋਂ ਕਰਾਉਣਗੇ ਨੈਕਸਟ ਟਾਈਮ 'ਚ, ਉਹਦੀ ਸਾਰੀ ਦੇਖ ਰੇਖ ਅਤੇ ਜ਼ਿੰਮੇਵਾਰੀ ਉਸਤਾਦ ਹੋਰਾਂ ਦੇ ਵੱਲੋਂ ਬੱਬਲ ਭਾ ਨੂੰ ਦੇ ਦਿੱਤੀ ਗਈ ਹੈ।
ਇਹ ਨਵੇਂ ਸ਼ਾਗਿਰਦਾਂ ਨੂੰ ਵੀ
ਅਤੇ ਸ਼ਾਗਿਰਦ ਨੇ ਉਹ ਵੀ ਇਹਨਾਂ ਦੇ ਕੋਲ ਹੀ ਮਤਲਬ ਸਰਪ੍ਰਸਤੀ 'ਚ ਰਹਿਣਗੇ ਅਤੇ ਪੁਰਾਣੇ ਵੀ ਜਿਹੜੇ ਖਲੀਫੇ ਜਾਂ ਸ਼ਾਗਿਰਦ ਨੇ ਉਹ ਇਹਨਾਂ ਦੀ ਦੇਖ ਰੇਖ ਹੇਠ ਕੋਈ ਸਮੱਸਿਆ ਸਮਾਧਾਨ ਲਈ ਇਹਨਾਂ ਦੇ ਕੋਲ ਹੀ ਮਤਲਬ ਇਹਨਾਂ ਦੀ ਰਹਿਨੁਮਾਈ 'ਚ ਚੱਲਣਗੇ।
ਇੱਕ ਵਾਰੀ ਉਸਤਾਦ ਦੇ ਲਾਗੇ ਲੈ ਆਓ।
ਅਤੇ ਉਸਤਾਦ ਹੋਰਾਂ ਵੱਲੋਂ ਅੱਜ ਆਪਣੀ ਜਿਹੜੀ ਪਾਰਟੀ ਹੈ ਉਹਦਾ ਨਾਮ ਹੀ ਜਿਹੜਾ ਉਹ ਇਹਨਾਂ ਨੇ ਆਪਣੇ ਵੱਲੋਂ ਡਿਕਲੇਰੇਸ਼ਨ ਕਰਤੀ ਹੈ। ਪਾਰਟੀ ਦਾ ਇਹਨਾਂ ਨੇ ਨਾਂ ਦਿੱਤਾ ਜੀ ਉਸਤਾਦ ਮਾਣਕ ਸਿੰਘ ਪੰਜਾਬ ਪਾਰਟੀ। ਅਤੇ ਆਪਣੇ ਜਿਹੜੇ ਪੰਜਾਬ ਦੇ ਜਿੰਨੇ ਵੀ ਇਹਨਾਂ ਦੇ ਸ਼ਾਗਿਰਦ ਜਾਂ ਉਸਤਾਦ ਜਾਂ ਖਲੀਫੇ ਨੇ ਉਹਨਾਂ ਦਾ ਸਾਰਿਆਂ ਦਾ ਸਰਪ੍ਰਸਤ ਜਿਹੜਾ ਇਸ ਵੇਲੇ ਇਹਨਾਂ ਦੇ ਬਿਹਾਫ 'ਤੇ ਉਸਤਾਦ ਮਾਣਕ ਸਿੰਘ ਹੋਰਾਂ ਦੇ ਬਿਹਾਫ 'ਤੇ ਬੱਬਲ ਭਾ ਆ, ਕਿਉਂਕਿ ਉਸਤਾਦ ਉਹਨਾਂ ਦੀ ਤਬੀਅਤ ਥੋੜ੍ਹੀ ਠੀਕ ਨਹੀਂ ਗੀ, ਉਹਨਾਂ ਨੇ ਆਪਣੇ ਕੋਈ ਫਰਦਰ ਟਰੀਟਮੈਂਟ ਲਈ ਅੱਗੇ ਪਿੱਛੇ ਜਾਣਾ ਹੈ। ਅਤੇ ਜੇ ਕਿਸੇ ਨੂੰ ਕੋਈ ਉਹ ਕਹਿੰਦੇ ਕਿ ਮਸਲਾ ਮਸਾਇਲ ਹੈਗਾ ਜਾਂ ਕਿਸੇ ਨੂੰ ਇਹਦੇ ਤੋਂ ਕੋਈ ਮਤਲਬ ਕੋਈ ਸਵਾਲ ਜਵਾਬ ਹੈਗਾ ਤਾਂ ਉਸਤਾਦ ਹੋਰਾਂ ਨਾਲ ਸੰਪਰਕ ਕਰ ਸਕਦਾ ਫੋਨ 'ਤੇ, ਤਾਂ ਸ਼ਾਇਦ ਉਹ ਗੱਲ ਨਾ ਕਰ ਪਾਉਣ, ਉਹ ਮਿਲ ਕੇ ਗੱਲ ਕਰ ਸਕਦੇ ਨੇ। ਅਤੇ ਹੁਣ ਉਸਤਾਦ ਹੋਰੀ ਇਹਦੇ ਮੋਹਰ ਆਪਣੀ ਲਾਉਣਗੇ ਤਸਦੀਕੀ, ਜੋ ਕਿਹਾ ਕਿ ਉਹਨਾਂ ਦੇ ਬਿਹਾਫ 'ਤੇ ਹੀ ਹੋਇਆ ਸਾਰਾ ਕੁਛ। ਲਓ ਜੀ ਉਸਤਾਦ ਜੀ ਨੇ।
ਜੋ ਕੁਛ ਹੈਗਾ ਬਹੁਤ ਵਧੀਆ ਹੈ, ਸ਼ਾਬਾਸ਼, ਇੱਦਾਂ ਹੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਅੱਜ ਤੋਂ ਸਾਰਿਆਂ ਨੂੰ ਇਸ ਨਵੀਂ ਦਫ ਵੱਲੋਂ ਉਸਤਾਦ ਹੋਰਾਂ ਵੱਲੋਂ ਵੀ welcome ਵੀ ਹੈ, ਵਧਾਈਆਂ ਵੀ ਨੇ ਅਤੇ ਸਾਡੇ ਬੱਬਲ ਭਾ ਨੂੰ ਵੀ ਵਧਾਈਆਂ ਨੇ। ਉਸਤਾਦ ਹੋਰੀ ਉਹਨਾਂ ਨੂੰ ਇੱਕ ਆਪਣਾ ਆਸ਼ੀਰਵਾਦ ਦੇਣਗੇ। ਲਓ ਜੀ ਉਸਤਾਦ ਜੀ ਆਸ਼ੀਰਵਾਦ। ਠੀਕ ਹੈ, ਵਧਾਈ ਸਾਰਿਆਂ ਨੂੰ ਜੀ।
ਠੀਕ।
ਬਹੁਤ ਬਹੁਤ।
ਭਾਈ।
ਠੀਕ ਹੈ ਜੀ, ਬਸ ਕਰ ਦਿਓ ਬੰਦ।